ਭਾਈ ਸਾਹਿਬ, ਕਈ ਲੋਕ ਇਹ ਕਹਿੰਦੇ ਨੇ ਕਿ ਨੀਤ ਸਾਫ਼ ਹੋਣੀ ਚਾਹੀਦੀ ਹੈ, ਨਾ ਅੰਮ੍ਰਿਤ ਛਕਣਾ ਜ਼ਰੂਰੀ ਹੈ ਤੇ ਨਾ ਪਾਠ ਕਰਨਾ ਜ਼ਰੂਰੀ ਹੈ, ਵੀ ਤੁਹਾਡਾ ਮਨ ਸਾਫ਼ ਹੋਣਾ ਚਾਹੀਦਾ ਹੈ।
ਦੇਖੋ ਬੱਚੇ, ਗੱਲ ਏਦਾਂ, ਮਨ ਜਿਹੜਾ ਬਿਲਕੁਲ ਸਾਫ਼ ਹੋਣਾ ਚਾਹੀਦਾ। ਮਨ ਦੇ ਸਾਫ਼ ਹੋਣ ਬਿਨਾਂ ਤਾਂ ਗੱਲ ਹੀ ਨਹੀਂ ਬਣਨੀ। ਪਰ ਗੱਲ ਇਹ ਵੀ ਹੈਗੀ, ਹੁਣ ਆਪਾਂ ਘਰ ਨੂੰ ਰੋਜ਼ ਸਾਫ਼ ਕਰਦੇ, ਪੋਚਾ ਲਾਉਂਦੇ ਹੈ ਨਾ?
ਜੀ,
ਉਹਦੇ ਉੱਪਰ ਦੂਜੇ ਦਿਨ ਤੁਸੀਂ ਫੇਰ ਝਾੜੂ ਆਪਣੇ ਘਰਾਂ ਦੇ ਵਿੱਚ ਵੱਜਦਾ ਹੀ ਹੈ। ਇੰਨੇ ਸਾਫ਼ ਸੁਥਰੇ ਜਾਲੀਆਂ ਵਾਲੇ ਵੀ ਦਰਵਾਜ਼ੇ ਲੱਗੇ ਹੋਏ ਆ, ਮੇਨ ਦਰਵਾਜ਼ੇ ਵੀ ਲੱਗੇ, ਅੰਦਰ ਕੂੜਾ ਜਾਂ ਡਸਟ ਪੈ ਜਾਂਦੀ ਹੈ, ਦੂਜੇ ਦਿਨ ਫੇਰ ਉਹਨੂੰ ਝਾੜੂ ਲੱਗਦਾ, ਪੋਚਾ ਵੀ ਲੱਗਦਾ। ਐਸੇ ਤਰ੍ਹਾਂ ਸਾਡਾ ਜਿਹੜਾ ਮਨ ਹੈ, ਇਹਦੇ ਉੱਪਰ ਵਿਕਾਰਾਂ ਦੀ ਮੈਲ ਹੈ ਜਿਹੜੀ, ਉਹ ਪੈਂਦੀ ਰਹਿੰਦੀ ਹੈ।
ਬਿਲਕੁਲ।
ਜਿਹਨੂੰ ਅਸੀਂ ਉਹ ਧੋਣਾ ਹੀ ਗੁਰਬਾਣੀ ਦੇ ਹੈ, ਉਹ ਧੋਪੈ ਨਾਵੈ ਕੇ ਰੰਗ। ਹੁਣ ਸਾਡੇ ਗੁਰੂ ਪਾਤਸ਼ਾਹ ਨੇ ਤਾਂ ਸਪਸ਼ਟ ਹੀ ਕਰਤਾ ਜਪਜੀ ਸਾਹਿਬ ਦੇ ਵਿੱਚ ਵੀ ਭਰੀਐ ਹੱਥ ਪੈਰ ਤਨ ਦੇਹ।
ਜੀ।
ਪਾਣੀ ਧੋਤੈ ਉਤਰਸ ਖੇਹ। ਸਾਡਾ ਰੋਜ਼ ਸਰੀਰ, ਅਸੀਂ ਜੇ ਫਿਰ ਤਾਂ ਜੇ ਇੱਕ ਵਾਰ ਸਾਡਾ ਸਰੀਰ ਸਾਫ਼ ਹੋ ਗਿਆ, ਰੋਜ਼ ਤਾਂ ਸਾਨੂੰ ਬਾਥਰੂਮ 'ਚ ਜਾ ਕੇ ਨਹਾਉਣ ਦੀ ਲੋੜ ਹੀ ਨਹੀਂ ਹੈ, ਹੈ ਨਾ? ਤੇ ਉਹ ਹੋਇਆ ਕਿ ਉਹ ਅਸੀਂ ਫਿਰ ਉਹ ਕੱਪੜੇ ਸਾਡੇ ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਈਐ ਉਹ ਧੋਏ। ਕੱਪੜੇ ਮਿੱਟੀ ਘੱਟੀ ਦੇ ਨਾਲ ਲਿਬੜ ਗਏ, ਉਹਨਾਂ ਨੂੰ ਸਾਬਣ ਪਾਣੀ ਦੇ ਸੁਮੇਲ ਨਾਲ ਧੋ ਕੇ ਸਵੱਛ ਕਰ ਲਿਆ ਜਾਂਦਾ। ਪਰ ਜਿਹੜਾ ਮਨ ਹੈ ਨਾ, ਭਰੀਐ ਮਤ ਪਾਪਾਂ ਕੇ ਸੰਗ।
ਜੀ।
ਇਹਦੇ ਉੱਪਰ ਵਿਕਾਰ, ਪਾਪ ਕੀ ਹੈ? ਮਾੜੀ ਸੋਚ, ਮੰਦੇ ਖਿਆਲ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਏ। ਜਿਹੜਾ ਮੰਦੀ ਸੋਚ ਹੈ ਨਾ, ਉਹ ਪਾਪ ਬਣ ਗਿਆ।
ਜੀ।
ਅਪਰਾਧ ਤਾਂ ਉਹ ਹੋ ਗਿਆ ਵੀ ਮੇਰੇ ਮਨ ਦੇ ਵਿੱਚ ਕੋਈ ਮੰਦਾ ਖਿਆਲ ਆਇਆ, ਮੈਂ ਉਹਨੂੰ ਐਕਸ਼ਨ ਦੇ ਦਿੱਤਾ, ਉਹ ਅਪਰਾਧ ਦੀ ਸਜ਼ਾ ਸਮਾਜ ਨੇ ਦੇ ਦਿੱਤੀ ਹੈ। ਅਪਰਾਧੀਆਂ ਦੀ ਕਿ ਕਿੰਨੇ ਅਪਰਾਧੀ ਹੈ ਜਿਹੜੇ ਜੇਲ੍ਹਾਂ ਦੀ ਹਵਾ ਭੁਗਤ ਰਹੇ ਹੈ।
ਹਾਂਜੀ।
ਪਰ ਜਿਹੜਾ ਪਾਪ ਹੈ ਅੰਦਰ, ਉਹ ਅੰਦਰਲਾ ਪਾਪ, ਉਹ ਫਿਰ ਤਾਂ ਗੁਰੂ ਪਾਤਸ਼ਾਹ ਕਹਿੰਦੇ ਉਹ ਧੋਪੈ ਨਾਵੈ ਕੇ ਰੰਗ। ਮਨ ਜ਼ਰੂਰ ਸਾਫ਼ ਹੋਣਾ ਚਾਹੀਦਾ। ਬਾਬਾ ਜੀ ਦਾ ਕਬੀਰ ਜੀ ਤਾਂ ਕਹਿੰਦੇ, ਕਬੀਰ ਮਨ ਨਿਰਮਲ ਭਇਓ ਜੈਸਾ ਗੰਗਾ ਨੀਰ, ਪਾਛੈ ਲਾਗੈ ਹਰ ਫਿਰੈ ਕਹਿਤ ਕਬੀਰ ਕਬੀਰ। ਗੰਗਾ ਦੇ ਸਵੱਛ ਪਾਣੀ ਵਰਗਾ ਨਿਰਮਲ ਮਨ, ਪਰ ਉਹ ਹੋਣਾ ਹੀ, ਮੇਰਾ ਤਾਂ ਖਿਆਲ ਹੈ ਵੀ ਗੁਰਬਾਣੀ ਤਾਂ ਸਾਨੂੰ ਇਹੀ ਸੇਧ ਦਿੰਦੀ ਹੈ ਵੀ ਉਹ ਧੋਪੈ ਨਾਵੈ ਕੇ ਰੰਗ।
ਹਾਂਜੀ। ਤੇ ਤੁਸੀਂ ਬਹੁਤ ਸਾਰੀਆਂ ਕਵਿਤਾਵਾਂ ਲਿਖਦੇ ਹੋ, ਮੈਂ ਫੇਸਬੁੱਕ ਤੇ ਵੀ ਸੁਣ ਰਹੀ ਸੀ ਇੱਕ ਦਿਨ, ਤੁਸੀਂ ਬੋਲਦੇ ਵੀ ਬਹੁਤ ਸੋਹਣੇ ਹੋ, ਤੇ ਮੈਂ ਚਾਹੁੰਦੀ ਸੀ ਕੋਈ ਕਵਿਤਾ ਤੁਸੀਂ ਆਪਣੀ ਲਿਖੀ ਸੁਣਾਓ ਜ਼ਰੂਰ।
ਕਵਿਤਾ ਬੱਚੇ, ਆ ਪਿੱਛੇ ਜਿਹੇ ਹੁਣੇ ਆ ਸ਼੍ਰੋਮਣੀ ਕਮੇਟੀ ਦਾ ਜਿਹੜਾ ਆਪਣਾ ਪੰਥਕ ਹਾਲਾਤ ਬਣੇ, ਉਹ ਤੇ ਮੇਰੀ ਕਾਫੀ ਵਾਇਰਲ ਹੋਈ ਹੈ ਕਵਿਤਾ।
ਅੱਛਾ ਜੀ।
ਉਹ ਇੱਕ ਮੈਂ ਕਾਫੀ ਦੇਰ ਪਹਿਲਾਂ ਕਵਿਤਾ ਲਿਖੀ ਸੀ ਤੇ ਮੇਰੀ ਇਹ ਹੈਗੀ ਨਾ ਸਮਝੀ ਕਹਿ ਲਓ ਵੀ ਮੈਂ ਉਹਨਾਂ ਨੂੰ ਲਿਖ ਕੇ ਸੰਭਾਲਦਾ ਨਹੀਂ ਹੈ।
ਹਾਂਜੀ।
ਬਸ ਉਹ ਹਿਰਦੇ ਦੇ ਵਿੱਚ ਹੀ ਬਸ ਉਹ ਪਈਆਂ ਰਹਿੰਦੀਆਂ, ਕੁਛ ਅੱਧੀ ਕੁ ਯਾਦ ਰਹਿ ਜਾਂਦੀ, ਅੱਧੀ ਕੁ ਭੁੱਲ ਜਾਂਦਾ। ਹੁਣ ਤੁਸੀਂ ਯਾਦ ਕਰਾਤਾ। ਜਦੋਂ ਆਪਣੇ ਪੰਜਾਬ ਦੇ ਹਾਲਾਤ ਜ਼ਿਆਦਾਤਰ ਇਹ ਹੋਏ ਨਾ ਵੀ ਛੋਟੀਆਂ-ਛੋਟੀਆਂ ਮਾਸੂਮਾਂ ਨੂੰ ਮਾਤਾ ਦੇ ਗਰਭ ਦੇ ਵਿੱਚ ਟੈਸਟ ਕਰਾਇਆ, ਹੁਣ ਤਾਂ ਇਸ ਚੀਜ਼ ਤੇ ਪਾਬੰਦੀ ਲੱਗ ਚੁੱਕੀ ਹੈ।
ਜੀ।
ਹੈ ਨਾ? ਉਹ ਭਰੂਣ ਹੱਤਿਆ ਇੰਨੀ ਜ਼ਿਆਦਾ ਵੱਧ ਗਈ ਸੀਗੀ ਵੀ ਜਿਹਨੇ ਦੇਖਿਆ ਵੀ ਪੇਟ ਦੇ ਵਿੱਚ, ਮਾਂ ਦੇ ਵਿੱਚ ਆਉਣ ਵਾਲਾ ਬੱਚਾ ਬੇਟੀ ਹੈ, ਬਸ ਉਹਨੂੰ ਆਉਣ ਨਹੀਂ ਸੀ ਦਿੱਤਾ ਜਾਂਦਾ। ਉਹ ਫਿਰ ਕੋਈ ਐਦਾਂ ਦਾ ਹੀ ਜੋੜਾ ਜਿਹਨੇ ਟੈਸਟ ਕਰਵਾਇਆ, ਉਹ ਉਹਨਾਂ ਨੇ ਬੱਚੀ ਦਾ ਭਰੂਣ ਹੱਤਿਆ ਕਰਾਤੀ।
ਜੀ।
ਹੋਇਆ ਕੀ, ਫਿਰ ਉਹ ਬੱਚਾ ਆਪਣੇ ਉਹ ਬੱਚੇ ਨੂੰ ਲਿੰਗ ਟੈਸਟ ਕਰਾਉਣ ਵਾਸਤੇ ਵੀ ਕਿਤੇ ਤੁਸੀਂ ਵਾਕਈ ਏਦਾਂ ਨਾ ਕਹਿ ਦਿਓ ਵੀ ਸਾਡੇ ਨਾਲ ਗਲਤੀ ਕਰੀ ਆ, ਵੀ ਤੁਹਾਡੀ ਬੇਟੀ ਉਹ ਸੀਗੀ, ਉਹਦੇ ਪਾਪਾ ਨੂੰ ਦਿਖਾਉਣ ਆਈ ਹੈ ਸ਼ਾਇਦ ਨਰਸ, ਹੈ ਨਾ?
ਅੱਛਾ ਜੀ।
ਚਲੋ ਮੈਂ ਫਿਰ ਉਹ ਮਨ ਦਾ ਵਲਵਲਾ ਏਦਾਂ ਮੈਂ ਤੁਹਾਡੇ ਨਾਲ ਕਵਿਤਾ 'ਚ ਸ਼ੇਅਰ ਕਰਦਾ, ਤੇ ਉਹ ਵੀ ਨਾਲ ਵੀ ਜਿਹੜਾ ਮੇਰੇ ਮਨ ਦੇ ਵਿੱਚ ਦੁਖਾਂਤ ਇਹ ਆਇਆ ਸੀ ਵੀ ਜੇ ਅਸੀਂ ਬੱਚੀਆਂ ਨੂੰ ਏਦਾਂ ਮਾਰਦੇ ਰਹੇ, ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਸਾਡੇ ਮਾਸੀ ਨੂੰ ਤਰਸਣਗੇ।
ਜੀ।
ਜਦ ਇੱਕ ਇੱਕ ਧੀ ਚਲੋ ਅਸੀਂ ਰੱਖ ਲਈ, ਦੂਜੀ ਨੂੰ ਅਸੀਂ ਆਉਣ ਨਹੀਂ ਦਿੱਤਾ, ਮਾਸੀ, ਚਾਚੀ, ਤਾਈ, ਕਿੰਨੇ ਹੀ ਰਿਸ਼ਤੇ ਉਹਦੇ ਨਾਲ ਖਤਮ ਹੁੰਦੇ ਜਾ ਰਹੇ।
ਹਾਂਜੀ।
ਹੈ ਨਾ? ਤੇ ਮੈਂ ਫਿਰ ਉਹ ਕਵਿਤਾ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਿਹਾ। ਅਣਜੰਮੀਆਂ ਧੀਆਂ ਨੂੰ ਜਿਹੜੇ ਮਾਰਦੇ, ਉਹਨਾਂ ਨਾਲ ਦੇ ਨੀ ਪਾਪੀ ਸੰਸਾਰ ਤੇ। ਹੁੰਦਾ ਰਿਹਾ ਜੇ ਇਹੋ ਹੀ ਹਾਲ, ਮਾਸੀ ਨੂੰ ਤਰਸਣਗੇ 21ਵੀਂ ਸਦੀ ਦੇ ਬਾਲ, ਮਾਸੀ ਨੂੰ ਤਰਸਣਗੇ। ਮੰਮੀ ਪਾਪਾ ਤੁਸੀਂ ਕਿਹੜੀ ਗੱਲੋਂ ਡਰ ਗਏ? ਝੱਲੇ ਜਾਣੇ ਨਹੀਂ ਸੀ ਤੁਹਾਤੋਂ ਮੇਰੇ ਖਰਚੇ। ਮੰਮੀ ਪਾਪਾ ਤੁਸੀਂ ਕਿਹੜੀ ਗੱਲੋਂ ਡਰ ਗਏ? ਝੱਲੇ ਜਾਣੇ ਨਹੀਂ ਸੀ ਥੋਤੋਂ ਮੇਰੇ ਖਰਚੇ। ਲੈ ਕੇ ਰਿਜ਼ਕ ਆਉਣਾ ਸੀ ਮੈਂ ਤਾਂ ਨਾਲ, ਮਾਸੀ ਨੂੰ ਤਰਸਣਗੇ 21ਵੀਂ ਸਦੀ ਦੇ ਬਾਲ, ਮਾਸੀ ਨੂੰ ਤਰਸਣਗੇ। ਅਜੇ ਤੱਕਣਾ ਸੀ ਆਪਣੇ ਮੈਂ ਵੀਰ ਨੂੰ, ਵੱਢ ਦਿੱਤਾ ਮੇਰੇ ਫੁੱਲ ਜਿਹੇ ਸਰੀਰ ਨੂੰ। ਅਜੇ ਤੱਕਣਾ ਸੀ ਆਪਣੇ ਮੈਂ ਵੀਰ ਨੂੰ, ਵੱਢ ਦਿੱਤਾ ਮੇਰੇ ਫੁੱਲ ਜਿਹੇ ਸਰੀਰ ਨੂੰ। ਮੈਨੂੰ ਪੱਛਿਆ ਔਜ਼ਾਰਾਂ ਨਾਲ, ਮਾਸੀ ਨੂੰ ਤਰਸਣਗੇ 21ਵੀਂ ਸਦੀ ਦੇ ਬਾਲ, ਮਾਸੀ ਨੂੰ ਤਰਸਣਗੇ।
ਪਾਪਾ ਦੱਸੋ ਮੈਨੂੰ ਮੇਰਾ ਕੀ ਕਸੂਰ ਸੀ, ਕਿਹੜੀ ਗੱਲੋਂ ਤੁਸੀਂ ਹੋ ਗਏ ਮਜਬੂਰ ਸੀ। ਪਾਪਾ ਦੱਸੋ ਮੈਨੂੰ ਮੇਰਾ ਕੀ ਕਸੂਰ ਸੀ, ਕਿਹੜੀ ਗੱਲੋਂ ਤੁਸੀਂ ਹੋ ਗਏ ਮਜਬੂਰ ਸੀ। ਕਿਹੜੀ ਗੱਲੋਂ ਮੈਨੂੰ ਕੀਤਾ ਏ ਹਲਾਲ, ਮਾਸੀ ਨੂੰ ਤਰਸਣਗੇ 21ਵੀਂ ਸਦੀ ਦੇ ਬਾਲ, ਮਾਸੀ ਨੂੰ ਤਰਸਣਗੇ। ਧੀਆਂ ਹੁੰਦੀਆਂ ਨੇ ਕੇਸਰ ਕਿਆਰੀਆਂ, ਧੀਆਂ ਨਾਲ ਹੀ ਬਣਨ ਰਿਸ਼ਤੇਦਾਰੀਆਂ। ਧੀਆਂ ਹੁੰਦੀਆਂ ਨੇ ਕੇਸਰ ਕਿਆਰੀਆਂ, ਧੀਆਂ ਨਾਲ ਹੀ ਬਣਨ ਰਿਸ਼ਤੇਦਾਰੀਆਂ। ਧੀਆਂ ਹੁੰਦੀਆਂ ਕੀਮਤੀ ਲਾਲ, ਮਾਸੀ ਨੂੰ ਤਰਸਣਗੇ ਆਉਣ ਵਾਲੇ ਸਮਿਆਂ ਦੇ ਬਾਲ, ਮਾਸੀ ਨੂੰ ਤਰਸਣਗੇ।
ਜੀ, ਕੀ ਬਾਤ ਹੈ। ਤੁਹਾਡੀ ਆਵਾਜ਼ ਵੀ ਕਿੰਨੀ ਵਧੀਆ ਹੈ ਨਾ।
ਵਾਹਿਗੁਰੂ, ਦਾਤੇ ਦਾ ਹੀ ਸਭ ਗੁਣ ਤੇਰੇ ਮੈਂ ਨਾਹੀ ਕੋਈ ਬਸ।
ਜੀ, ਜਿਵੇਂ ਤੁਸੀਂ ਹਰ ਗੱਲ ਦੇ ਵਿੱਚ ਗੁਰਬਾਣੀ ਦਾ ਜ਼ਿਕਰ ਕਰਦੇ ਹੋ ਤੇ ਮੈਨੂੰ ਲੱਗਦਾ ਹੁੰਦਾ ਵੀ ਇਹ ਵੀ ਇੱਕ ਪਰਮਾਤਮਾ ਦੀ ਕਿਰਪਾ ਹੀ ਹੈ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਜਦੋਂ ਅਸੀਂ ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਇੱਕ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਛੋਟੇ ਬੱਚੇ ਵੀ ਹੁੰਦੇ ਨੇ, ਅੱਜ ਕੱਲ੍ਹ ਤਾਂ ਅਸੀਂ ਜ਼ਿਆਦਾਤਰ ਬੱਚੇ ਸਾਨੂੰ ਦੇਖ ਕੇ ਸਿੱਖਦੇ ਨੇ, ਸਾਨੂੰ ਪਰਿਵਾਰ ਦਾ ਮਾਹੌਲ ਕਿਹੋ ਜਿਹਾ ਰੱਖਣਾ ਚਾਹੀਦਾ ਕਿ ਸਾਡੇ ਬੱਚੇ ਵੀ ਆਪਣੇ ਧਰਮ ਦੇ ਨਾਲ, ਆਪਣੀਆਂ ਚੰਗੀਆਂ ਕਦਰਾਂ ਕੀਮਤਾਂ ਦੇ ਨਾਲ ਜੁੜਨ?
ਜੀ ਜੀ ਜੀ, ਬਿਲਕੁਲ। ਦੇਖੋ ਰਾਜੇ, ਬੱਚੇ ਨੇ ਤਾਂ ਉਹੋ ਹੀ ਕੁਝ ਕਰਨਾ ਜੋ ਅਸੀਂ ਕਰ ਰਹੇ ਹਾਂ।
ਜੀ।
ਛੋਟੇ ਬੱਚੇ ਨੂੰ ਆਪਾਂ ਦੇਖਦੇ ਹਾਂ ਜੋ ਕੁਝ ਮਾਂ-ਬਾਪ ਕਰ ਰਹੇ ਆ ਨਾ, ਉਹਨੇ ਨਕਲ ਉਹਦੀ ਕਰਨੀ ਹੈ।
ਬਿਲਕੁਲ।
ਤੇ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸੂੰਗਾ। ਇੱਕ ਬੀਬੀ ਟ੍ਰੇਨ 'ਚ ਸਫ਼ਰ ਕਰ ਰਹੀ ਸੀ।
ਜੀ।
ਉਹਨੇ ਕੀ ਕੀਤਾ, ਉਹਦਾ ਬੱਚਾ ਪਹਿਲਾਂ ਮੋਬਾਈਲ ਦੇ ਨਾਲ ਥੋੜ੍ਹਾ ਲੱਗ, ਉਹਨੇ ਕਿਤਾਬ ਆਪਣੀ ਕੱਢੀ ਪੜ੍ਹਨ ਦਿੱਤੀ, ਇੱਕ ਆਪਣੇ ਬੱਚੇ ਨੂੰ ਦੇ ਦਿੱਤੀ। ਹੁਣ ਬੱਚੇ ਨੂੰ ਸਮਝ ਨਹੀਂ ਹੈ, ਪਰ ਬੱਚਾ ਕੀ ਕਰ ਰਿਹਾ, ਜਿੱਦਾਂ ਮਾਤਾ ਉਹ ਕਰ।
ਜੀ।
ਇੱਕ ਭਾਈ ਨੇ ਪੁੱਛ ਵੀ ਲਿਆ ਵੀ ਭੈਣੇ, ਮੈਂ ਇਹ ਗੱਲ ਦੇਖ ਰਿਹਾ ਵੀ ਬੱਚਾ ਤਾਂ ਤੁਹਾਡਾ ਅਜੇ ਪੜ੍ਹਨ ਦੇ ਲਾਇਕ ਨਹੀਂ ਹੈ, ਤੁਸੀਂ ਉਹਨੂੰ। ਉਹਨੇ ਇਹ ਗੱਲ ਕਹੀ, ਕਹਿੰਦੀ ਵੀ ਬੱਚੇ ਨੇ ਉਹੀ ਕੁਝ ਕਰਨਾ ਜੋ ਜੇ ਹੁਣ ਮੈਂ ਮੋਬਾਈਲ ਲੈ ਕੇ ਖੋਲੂੰਗੀ ਨਾ, ਉਹਨੇ ਵੀ ਮੋਬਾਈਲ ਤੇ ਹੀ ਲੱਗਿਆ ਰਹਿਣਾ। ਮੈਂ ਪੜ੍ਹ ਰਹੀ ਹਾਂ, ਉਹਨੂੰ ਭਾਵੇਂ ਸਮਝ ਪੈ ਰਿਹਾ ਭਾਵੇਂ ਨਹੀਂ ਪੈ ਰਿਹਾ, ਮੈਨੂੰ ਫੋਲੋ ਤਾਂ ਕਰ ਰਿਹਾ।
ਹਾਂਜੀ, ਬਿਲਕੁਲ। ਜੀ, ਬਿਲਕੁਲ।
ਮਤਲਬ ਬੱਚੇ ਸਾਡੇ ਉਸ ਨੂੰ ਫੋਲੋ ਕਰਦੇ ਆ। ਤੇ ਸਾਡੇ ਘਰ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ, ਪਰਿਵਾਰਕ ਮਾਹੌਲ ਦਾਤੇ ਦੀ ਕਿਰਪਾ ਦਾ ਸਦਕਾ ਅਸੀਂ ਜੁੜੇ ਹੋਏ ਸੀਗੇ। ਤੇ ਅੱਗੇ ਬੱਚੇ ਵੀ, ਮੇਰੇ ਪੁੱਤਰ ਨੇ ਬਹੁਤ ਛੋਟੀ ਏਜ ਸੀਗੀ ਜਦੋਂ ਅਸੀਂ ਦੇਖਿਆ ਇੱਥੇ ਸਾਡੇ ਗੁਰਦੁਆਰਾ ਅਕਾਲੀ ਦਫ਼ਤਰੇ ਅੰਮ੍ਰਿਤ ਛਕਾਇਆ ਜਾਣਾ ਸੀਗਾ। ਬੇਟੀ ਮੇਰੀ ਉਦੋਂ ਚੌਥੀ ਚ ਪੜ੍ਹਦੀ ਸੀਗੀ।
ਕਾਕਾ ਅਜੇ ਹੋਰ ਵੀ ਛੋਟਾ ਸੀਗਾ, ਓਂਕਾਰ ਸਿੰਘ।
ਹਾਂਜੀ।
ਤੇ ਉਹਨਾਂ ਨੇ ਵੀ ਛੋਟਿਆਂ ਛੋਟਿਆਂ ਨੇ ਹੀ ਅੰਮ੍ਰਿਤ ਛਕ ਲਿਆ। ਫਿਰ ਉਹਨਾਂ ਨੇ ਅਸੀਂ ਸਹਿਜ ਪਾਠ ਕਰਨਾ, ਉਹਨਾਂ ਨੇ ਵੀ ਕਰ ਲਿਆ। ਹੁਣ ਮੇਰੇ ਦੋਹਤਾ ਦੋਹਤੀ ਹੈ, ਮੈਂ ਉਹਨਾਂ ਦੇ ਕੋਲ ਰਹਿ ਕੇ ਆਇਆ, ਉਹ ਭਾਵੇਂ ਮੈਂ ਆਪਣਾ ਹਾਰਮੋਨੀਅਮ ਵੀ ਨਾਲ ਲੈ ਗਿਆ, ਉਹਨਾਂ ਨੇ ਮੇਰੇ ਨਾਲ ਬੈਠ ਜਾਣਾ ਤੇ ਕਿੰਨਾ ਚੰਗਾ ਲੱਗਦਾ ਹੈ ਨਾ ਵੀ ਜੋ ਕੁਝ ਮਾਤਾ ਪਿਤਾ ਦੇਖ ਕੇ ਕਰਦੇ ਤਾਂ ਉਦਾਂ ਹੀ।
ਹਾਂਜੀ।
ਭਾਵੇਂ ਵੱਡੇ ਹੋ ਕੇ ਬੱਚੇ ਕਈ ਵਾਰ ਕੁਰਾਹੇ ਵੀ ਪੈ ਜਾਂਦੇ ਹੋ। ਮੇਰਾ ਵੀ ਤੁਸੀਂ ਸ਼ਾਇਦ ਵੀਡੀਓ ਦੇਖੀ ਹੋਊਗੀ ਕਿ ਉਹ ਪਲੱਸ 2 ਤੱਕ ਤਾਂ ਮੇਰਾ ਬੇਟਾ ਕਕਾਰ ਵੀ ਉੱਪਰੋਂ ਸਜਾ ਕੇ ਜਾਂਦਾ ਰਿਹਾ, ਦਾੜ੍ਹੀ ਸਭ ਕੁਝ ਪ੍ਰਕਾਰ। ਕਾਲਜ ਦੇ ਵਿੱਚ ਜਾ ਕੇ ਥੋੜਾ ਜਿਹਾ ਥਿੜਕ ਗਿਆ ਸੀਗਾ, ਹੁਣ ਦਾਤੇ ਦੀ ਫੇਰ ਕਿਰਪਾ ਹੋਈ ਹੈ ਵੀ ਇਹਦਾ।
ਹਾਂਜੀ।
ਅੱਛਾ।
ਕਹਿੰਦੇ ਨੇ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਏ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ।
ਹਾਂਜੀ, ਉਹਨੂੰ ਭੁੱਲਿਆ ਨਹੀਂ ਜਾਣਦੇ। ਬਿਲਕੁਲ
ਹਾਂਜੀ, ਬਾਕੀ ਦਾਤਾ ਬਖਸ਼ਣਹਾਰ ਹੈ, ਉਹ ਬਖਸ਼ ਲੈਂਦਾ ਸਾਰਿਆਂ ਨੂੰ।
ਬਿਲਕੁਲ ਬਿਲਕੁਲ ਜੀ, ਹਾਂਜੀ।
ਤੁਸੀਂ ਆਪਣਾ ਕੀਮਤੀ ਸਮਾਂ ਤੇ ਬਹੁਤ ਬੇਸ਼ਕੀਮਤੀ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬੱਚੇ ਬਹੁਤ ਬਹੁਤ ਧੰਨਵਾਦ। ਮੈਨੂੰ ਖੁਸ਼ੀ ਹੋਈ ਹੈ ਵੀ ਤੁਸੀਂ ਜਦੋਂ ਛੋਟੇ ਛੋਟੇ ਸੀਗੇ ਤੁਹਾਡੇ ਪਿੰਡ ਜਾਂਦਾ ਹੁੰਦਾ ਸੀਗਾ, ਗੁਰਮਤਿ ਦੀਆਂ ਕਲਾਸਾਂ ਵੀ ਆਰੰਭ ਕਰੀਆਂ ਸੀਗੀਆਂ ਤੇ ਉੱਥੇ ਤੁਸੀਂ ਵੀ ਉਹਦੇ ਵਿੱਚ ਆਉਂਦੇ ਹੁੰਦੇ ਸੀਗੇ।
ਜੀ। ਹਾਂਜੀ।
ਤੇ ਮੈਨੂੰ ਬੜਾ ਮਾਣ ਜਿਹਾ ਮਹਿਸੂਸ ਹੁੰਦਾ ਵੀ ਅਸੀਂ ਜਿਨ੍ਹਾਂ ਬੱਚਿਆਂ ਨੂੰ ਕੁਛ, ਚਲੋ ਜੇ ਜ਼ਿਆਦਾ ਨਹੀਂ ਮਾੜਾ ਮੋਟਾ ਹੀ ਹਨਾ, ਪਰ ਅੱਜ ਤਾਂ ਤੁਹਾਡੇ ਉੱਤੇ ਬਹੁਤ ਦਾਤੇ ਦੀ ਕਿਰਪਾ ਹੈ। ਤੁਸੀਂ ਬਹੁਤ ਸੋਹਣਾ ਲੋਕਾਂ ਦੇ ਵਿਚਾਰ ਮੀਡੀਆ ਰਾਹੀਂ ਸਾਹਮਣੇ ਲਿਆਉਂਦੇ ਰਹਿੰਦੇ ਹੋ। ਦਾਤਾ ਤੁਹਾਡੇ ਉੱਤੇ ਕਿਰਪਾ ਬਣਾਈ ਰੱਖੇ। ਧੰਨਵਾਦ ਜੀ, ਤੁਸੀਂ ਮੇਰੇ ਘਰੇ ਆਏ। ਤੁਹਾਡੀ ਟੀਮ ਦਾ, ਤੁਹਾਡੇ ਹਸਬੈਂਡ ਦਾ ਜਸਵਿੰਦਰ ਸਿੰਘ ਜੀ ਦਾ, ਤੁਹਾਡਾ ਤਹਿ ਦਿਲੋਂ ਸਵਾਗਤ। ਮੈਨੂੰ ਤੁਸੀਂ ਇਸ ਯੋਗ ਸਮਝਿਆ। ਧੰਨਵਾਦ ਬੱਚੇ।
ਜੀ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।